ਨਛੱਤਰ।
ਬਾਈ ਜੀ, ਕਿੰਨੀ ਉਮਰ ਹੈ ਬਛੇਰੇ ਦੀ?
ਬਸ਼ੇਰੇ ਦੀ ਉਨੱਤੀ ਮਹੀਨੇ ਬਈ।
ਉਨੱਤੀ ਮਹੀਨੇ।
ਹਾਂਜੀ।
ਕਿੰਨੀ ਕੁ ਹਾਈਟ ਕਿੰਨੀ ਕਹਿੰਦੀ?
ਹਾਈਟ ਛਿਆਹਠ ਪਲੱਸ।
ਤੇ ਬਲੱਡ ਲਾਈਨ ਕਿੱਥੋਂ ਦੀ ਹੈ?
ਬਲੱਡ ਲਾਈਨ ਮੱਝੂ ਕੇ ਲਾਈਨ ਦਾ ਬਈ, ਐਡਮ ਦਾ ਪੋਤਾ, ਸ਼ੇਸ਼ਨਾਗ ਦਾ ਬੱਚਾ ਹੈ।
ਸ਼ੇਸ਼ਨਾਗ ਦਾ ਬੱਚਾ ਹੈ।
ਹਾਂ ਹਾਂ।
ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਇਹ ਰੱਖਦਿਆਂ ਨੂੰ?
ਅਸੀਂ ਰੱਖਦੇ ਤਾਂ ਪਹਿਲਾਂ ਬਹੁਤ ਚਿਰ ਦੇ ਸੀਗੇ, ਫਿਰ ਵਿੱਚ ਦੀ ਸਰਪੰਚ ਬਣ ਗਏ ਸੀ, ਕੰਮ ਧੰਦੇ ਚ ਉਲਝ ਗਏ ਸੀ। ਉਦੋਂ ਬਾਅਦ ਫੇਰ ਦੁਬਾਰੇ ਹੁਣ ਸਟਾਰਟ ਕੀਤਾ ਹੈ।
ਤੇ ਦੁਬਾਰਾ ਕੰਮ ਸਟਾਰਟ ਕੀਤਾ।
ਹਾਂ ਹਾਂ ਹਾਂ।
ਹੁਣ ਆਪਣੇ ਕੋਲੇ ਕਿੰਨੇ ਜਾਨਵਰ ਸਾਰੇ?
ਸਾਡੇ ਕੋਲੇ ਹੁਣ ਤਾਂ ਬਾਰਾਂ ਤੇਰਾਂ ਹੈ, ਵਿੱਚ ਗੋਰਾ ਨਾਲ ਉਹਦੇ ਕੋਲੇ ਆ ਕੋਈ ਪੰਜ ਜਾਨਵਰ ਮੇਰੇ ਕੋਲੇ ਆ। ਹੂੰ।
ਹੁਣ ਪੰਜ ਆ ਤੁਹਾਡੇ ਕੋਲ?
ਹਾਂ ਹਾਂ।
ਵੀ ਇੱਥੇ ਮੇਲੇ ਤੇ ਇੱਕ ਲੈ ਕੇ ਆਏ ਹੋ ਤੁਸੀਂ ਇੱਕ?
ਮੇਲੇ ਤੇ ਘੋੜਾ ਲੈ ਕੇ ਆਏ ਇਕੱਲਾ। ਹੂੰ।
ਤੇ ਰਿੰਗ ਦੇ ਵਿੱਚ ਲੈ ਕੇ ਗਏ ਸੀ ਇਹ ਵੀ?
ਹਾਂ ਹਾਂ, ਲੈ ਕੇ ਗਏ ਸੀ।
ਉੱਥੇ ਵੀ?
ਉੱਥੇ ਇਹਨਾਂ ਨੇ ਨੰਬਰਾਂ 'ਚ ਨਹੀਂ ਕੱਢੇ ਘੋੜੇ ਕੇਰਾਂ, ਇਹਨਾਂ ਨੇ ਮੰਨ ਲਓ ਦੇਖਾ ਦਿਖਾਈ ਘੋੜੇ ਲੈ ਕੇ ਗਏ ਇਕੱਲੇ, ਉਵੇਂ ਉਵੇਂ ਕਰੀ ਗਏ, ਨੰਬਰ ਨਹੀਂ ਕੱਢੇ।
ਹਾਂ, ਜਿਵੇਂ ਜਿਵੇਂ ਜਾਈ ਗਏ ਅੱਗੇ ਪਿੱਛੇ ਉਸ ਤਰ੍ਹਾਂ ਕਰੀ ਗਏ। ਹਾਂ, ਨੰਬਰ ਨਹੀਂ ਕੱਢੇ।
ਅਗਲੀ ਵਾਰ ਦੇਖੋ ਕਹਿੰਦੇ ਕੱਢਾਂਗੇ ਜੀ।
ਹੋਰ ਮੇਲਿਆਂ ਤੇ ਵੀ ਲੈ ਕੇ ਜਾਂਦੇ ਹੁੰਦੇ ਹੋ?
ਹਾਂ, ਲੈ ਕੇ ਜਾਇਆ ਕਰਾਂਗੇ ਹੁਣ ਬਾਈ ਸਾਰਿਆਂ ਦੀ।
ਇਹਦੇ ਵਿੱਚ ਰੱਖਣ 'ਚ ਆਪਾਂ ਨੂੰ ਕੋਈ ਫਾਇਦਾ, ਕੋਈ ਮੁਨਾਫਾ ਕੀ ਹੁੰਦਾ ਇਹਦਾ?
ਮੁਨਾਫਾ ਤਾਂ ਜੀ ਪਹਿਲੀ ਗੱਲ ਤਾਂ ਬੱਚਿਆਂ ਦਾ ਧਿਆਨ ਨਹੀਂ ਕਿਸੇ ਪਾਸੇ ਹੋਰ ਜਾਂਦਾ, ਨਸ਼ੇ ਪੱਤੇ ਕੰਨੀ, ਹੋਰ ਗਲਤ ਕੰਮਾਂ 'ਚ।
ਹਾਂਜੀ, ਸਹੀ ਗੱਲ ਹੈ।
ਦੇਖੋ ਅੱਜ ਕੱਲ੍ਹ ਅਸੀਂ ਤਾਂ ਸਾਡੇ ਨਾਲ ਤਾਂ ਹੋਈਆਂ ਇੰਨੇ ਇੰਨੇ ਪਰਚੇ ਹੋ ਗਏ, ਥਾਣਿਆਂ 'ਚੋਂ ਬੀਸੀ ਹੋ ਗਏ।
ਹੂੰ ਹੂੰ।
ਬੱਚੇ ਜਾਣਗੇ ਇੱਧਰ, ਘਰੇ ਰਹਿਣਗੇ, ਧਿਆਨ ਇੱਧਰ ਪਊਗਾ।
ਹਾਂਜੀ ਹਾਂਜੀ।
ਤਾਂ ਕਰਕੇ ਧਿਆਨ ਆ ਇਹ ਜਿਹੜਾ ਜਿੱਧਰ ਲਾ ਲਾਂਗੇ ਉੱਧਰ ਹੀ ਚੱਲੀ ਜਾਂਦਾ।
ਚੱਲੀ ਜਾਂਦਾ, ਸਹੀ ਗੱਲ ਹੈ ਜੀ।
ਹੂੰ। ਤਾਂ ਕਰਕੇ ਬੱਚੇ ਨੂੰ ਸ਼ੌਂਕ ਸੀ ਮੇਰੇ ਬੇਟੇ ਨੂੰ, ਇਹ ਕਹਿੰਦਾ ਕੋ ਹਾਂ ਹਾਂ, ਇਹ ਕਹਿੰਦਾ ਘੋੜਾ ਲੈਣਾ।
ਹਾਂ, ਬੇਟਾ ਤੁਹਾਡਾ ਹੈ?
ਮੈਂ ਕਿਹਾ ਫਿਰ ਇਹਨੂੰ ਘੋੜਾ ਲਿਆ, ਨਾਲ ਨਾਲ ਅਸੀਂ ਵੀ ਹੁਣ ਚਲੋ ਹੌਲੀ ਹੌਲੀ ਕੰਮ ਵਧਾਵਾਂਗੇ।
ਹਾਂ, ਸਹੀ ਗੱਲ ਹੈ।
ਹਾਂ ਹਾਂ।
ਇਹਦੇ ਕੀ ਬੇਟੇ ਦਾ ਕੀ ਨਾਮ ਆਪਣੇ ਦਾ?
ਰਮਿੰਦਰ ਸਿੰਘ।
ਰਮਿੰਦਰ।
ਹਾਂ ਹਾਂ।
ਠੀਕ। ਤੇ ਕਿਹੜਾ ਪਿੰਡ ਕਿਹੜਾ ਤੁਹਾਡਾ?
ਜੱਜਲ, ਜੱਜਲ।
ਜੱਜਲ ਪਿੰਡ।
ਹਾਂ ਹਾਂ।
ਵੀ ਪਹਿਲਾਂ ਸਰਪੰਚ ਰਹੇ ਹੋ ਪਹਿਲਾਂ?
ਜੱਜਲ ਤੋਂ ਮੈਂ ਸਾਬਕਾ ਸਰਪੰਚ ਹਾਂ, ਬਲਾਕ ਸੰਮਤੀ ਮੈਂਬਰ ਸੀਗਾ ਮਲਕਾਣਾ ਤੇ ਜੱਜਲ ਦਾ।
ਅੱਛਾ ਜੀ।
ਪ੍ਰਧਾਨ ਰਿਹਾ ਟਰੱਕ ਯੂਨੀਅਨ ਰਾਮਾ ਦਾ।
ਟਰੱਕ ਯੂਨੀਅਨ ਰਾਮਾ ਦੇ।
ਹਾਂ ਹਾਂ
ਹੋਰ ਜੀ, ਵੀ ਮੰਨ ਲਓ ਵੀ ਸਾਰੀਆਂ ਲਾਈਨਾਂ 'ਚ ਹੀ ਆਏ ਹੋ ਮੰਨ ਲਓ, ਪਹਿਲਾਂ ਤਾਂ ਕਰਕੇ ਵਿੱਚ ਹੀ ਰੱਖਣੋਂ ਹਟ ਗਏ ਸੀ ਘੋੜੇ।
ਹਾਂ ਹਾਂ ਹਾਂ। ਵਿੱਚ ਦੀ ਹਟ ਗਏ ਸੀ, ਉਧਰੋਂ ਲੀਡਰਾਂ ਦੇ ਡਿੱਕੇ ਚੜ ਗਏ ਸੀ, ਤੁਹਾਨੂੰ ਪਤਾ ਤਾਂ ਹੈਗਾ ਇਹਨਾਂ ਦਾ।
ਨਹੀਂ, ਚਲੋ ਉਹ ਤਾਂ ਲੀਡਰਾਂ ਦਾ ਚੱਲਦਾ ਹੀ ਰਹਿੰਦਾ ਊਂ, ਇੱਕ ਗੱਲ ਚੰਗੀ ਆ ਤੁਹਾਡੀ।
ਹਾਂ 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 ਹਾਂ, ਪਰ ਹੁਣ ਇੱਧਰ ਧਿਆਨ ਦਿੱਤਾ, ਇੱਧਰ ਆਪਦੇ ਕਾਰੋਬਾਰ ਕੰਨੀ ਧਿਆਨ ਦੇਵਾਂਗੇ।
ਹਾਂ, ਬਾਕੀ ਜਿਹੜੀ ਗੱਲ ਬੱਚਿਆਂ ਵਾਲੀ ਕਰੀ ਆ ਨਾ, ਉਹ ਗੱਲ ਚੰਗੀ ਹੈ, ਕਿਉਂ ਧਿਆਨ ਬੱਚੇ ਦਾ ਉੱਧਰ ਹੀ ਹਟ ਜਾਂਦਾ ਕੋਈ ਨਸ਼ੇ ਪੱਤੇ।
ਹੂੰ। ਬੱਚੇ ਨਵਾਂ ਹੈਗਾ ਜੀ, ਵਾਹਿਆ ਬਾਹਣ ਆ, ਇਹਨੂੰ ਕਿੱਧਰ ਮਰਜ਼ੀ ਲਾ ਲਓ।
ਹਾਂਜੀ ਹਾਂਜੀ।
ਜੇ ਇਹਨੂੰ ਆਪਾਂ ਕਿੱਧਰ ਘੋੜਿਆਂ ਦੀ ਲਾਈਨ 'ਚ ਪਾ ਦਿਆਂਗੇ ਘੋੜਿਆਂ ਕੰਨੀ, ਤੇ ਜੇ ਇਹਨੂੰ ਕਿਸੇ ਹੋਰ ਗਲਤ ਇਨਸਾਨ ਦੇ ਡੀਕੇ ਚੜ ਗਿਆ, ਉੱਧਰ ਜਾਂਦਾ ਧਿਆਨ।
ਬਾਕੀ ਮਾਂ ਪਿਓ ਦੇ ਸਿਰ ਤੇ ਹੁੰਦਾ ਨਾ, ਜਿਹੋ ਜਿਹਾ ਆਪਾਂ ਲਾ ਲੈਂਦੇ ਹਾਂ, ਉਹ ਜਿਹਾ ਬੱਚਾ ਹੋ ਜਾਂਦਾ।
ਮਾਂ ਪਿਓ, ਹਾਂ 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 ਹਾਂ, ਬੱਚਾ ਤਾਂ ਉੱਧਰ ਨੂੰ ਜਾਣਾ ਜਿੱਧਰ ਮਾਂ ਪਿਓ ਲਾਊ।
ਹਾਂ, ਚੱਲ ਚਲੋ ਵਧੀਆ ਗੱਲ ਹੈ ਚਲੋ।
ਹਾਂ ਹਾਂ ਹਾਂ।